ਇਹ ਕਹਾਣੀ ਦੋ ਹਜ਼ਾਰ ਤੇਰਾਂ ਦੀ ਹੈ। ਇੱਕ ਮਈ ਦੋ ਹਜ਼ਾਰ ਤੇਰਾਂ ਦੀ ਤਾਰੀਖ ਸੀ। ਸ਼ਾਮ ਤਿੰਨ ਚਾਲੀ ਉੱਤੇ ਦਿੱਲੀ ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਵਿੱਚੋਂ ਇੱਕ Hazrat Nizamuddin railway station Hazrat Nizamuddin railway station ਤੋਂ ਇੱਕ ਟ੍ਰੇਨ ਚੱਲਦੀ ਹੈ ਜੋ ਦਿੱਲੀ ਮੁੰਬਈ ਗਰੀਬ ਰੱਥ ਐਕਸਪ੍ਰੈਸ ਹੈ। ਤਿੰਨ ਚਾਲੀ ਉੱਤੇ ਹਜ਼ਰਤ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਤੋਂ ਇਹ ਟ੍ਰੇਨ ਮੁੰਬਈ ਲਈ ਰਵਾਨਾ ਹੁੰਦੀ ਹੈ। ਇਸ ਟ੍ਰੇਨ ਵਿੱਚ ਸੈਂਕੜੇ ਮੁਸਾਫਰਾਂ ਦੇ ਨਾਲ ਦਿੱਲੀ ਦੀ ਇੱਕ ਤੇਈ ਸਾਲ ਦੀ ਕੁੜੀ ਆਪਣੀਆਂ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਲਈ, ਬਹੁਤ ਖੁਸ਼ੀ, ਬਹੁਤ ਸਾਰੀਆਂ ਉਮੀਦਾਂ ਅਤੇ ਉਮੰਗਾਂ ਲੈ ਕੇ ਮੁੰਬਈ ਜਾ ਰਹੀ ਸੀ। ਮੁੰਬਈ ਵਿੱਚ ਉਸਦੀ ਨੌਕਰੀ ਲੱਗਣ ਵਾਲੀ ਸੀ ਅਤੇ ਉਹ ਵੀ ਨਰਸ ਲਈ, ਅਤੇ ਏਅਰ ਫੋਰਸ ਵਿੱਚ ਨਰਸ ਦੀ ਜਗ੍ਹਾ ਖਾਲੀ ਸੀ। ਉਸਨੇ ਆਪਣਾ ਐਗਜ਼ਾਮ ਦਿੱਤਾ ਸੀ ਅਤੇ ਉਸ ਵਿੱਚ ਸਿਲੈਕਟ ਹੋ ਗਈ ਸੀ। ਉਸਨੂੰ ਜੁਆਇਨ ਕਰਨ ਲਈ ਜਾਣਾ ਸੀ। ਆਪਣੇ ਪਿਤਾ ਅਤੇ ਆਪਣੀ ਆਂਟੀ ਦੇ ਨਾਲ ਉਹ ਟ੍ਰੇਨ ਵਿੱਚ ਬੈਠਦੀ ਹੈ। ਖੁਸ਼ੀ-ਖੁਸ਼ੀ ਨਵੇਂ-ਨਵੇਂ ਸੁਪਨੇ ਦੇਖ ਰਹੀ ਸੀ ਅਤੇ ਉਹ ਮੁੰਬਈ ਲਈ ਜਦੋਂ ਰਵਾਨਾ ਹੁੰਦੀ ਹੈ, ਇਸ ਗੱਲ ਤੋਂ ਬੇਖਬਰ ਕਿ ਉਸੇ ਟ੍ਰੇਨ ਵਿੱਚ ਇੱਕ ਵਿਅਕਤੀ ਹੈ ਜਿਸ ਦੀਆਂ ਨਜ਼ਰਾਂ ਲਗਾਤਾਰ ਪ੍ਰੀਤੀ ਰਾਠੀ ਉੱਤੇ ਹਨ। ਤੇਈ ਸਾਲ ਦੀ ਪ੍ਰੀਤੀ ਰਾਠੀ, ਉਸਦੇ ਪਾਪਾ, ਉਸਦੀ ਆਂਟੀ ਇਸ ਸਭ ਤੋਂ ਬੇਖਬਰ ਟ੍ਰੇਨ ਚੱਲਦੀ ਹੈ। ਅਗਲੇ ਦਿਨ ਇਹ ਟ੍ਰੇਨ ਸਵੇਰੇ ਸੱਤ ਪਚਵੰਜਾ ਉੱਤੇ ਲਗਭਗ ਅੱਠ ਵਜੇ ਮੁੰਬਈ ਦੇ ਬਾਂਦਰਾ ਰੇਲਵੇ ਸਟੇਸ਼ਨ ਤੇ ਰੁਕਦੀ ਹੈ। ਤਕਰੀਬਨ ਸੋਲਾਂ ਘੰਟੇ ਦੇ ਸਫ਼ਰ ਦੇ ਬਾਅਦ ਇਹ ਟ੍ਰੇਨ ਸਵੇਰੇ ਅੱਠ ਵਜੇ ਬਾਂਦਰਾ ਰੇਲਵੇ ਸਟੇਸ਼ਨ ਨੂੰ ਪਹੁੰਚਦੀ ਹੈ। ਜਦੋਂ ਇਹ ਟ੍ਰੇਨ ਪਹੁੰਚਦੀ ਹੈ, ਪ੍ਰੀਤੀ ਆਪਣੇ ਪਾਪਾ ਅਤੇ ਆਂਟੀ ਦੇ ਨਾਲ ਟ੍ਰੇਨ ਤੋਂ ਹੇਠਾਂ ਉਤਰਦੀ ਹੈ। ਪਲੇਟਫਾਰਮ ਤੇ ਆਉਂਦੀ ਹੈ, ਬਾਹਰ ਜਾਣ ਦੀ ਤਿਆਰੀ ਕਰ ਰਹੀ ਹੁੰਦੀ ਹੈ। ਸਟੇਸ਼ਨ ਤੇ ਭੀੜ ਸੀ। ਤਦ ਹੀ ਅਚਾਨਕ ਇੱਕ ਮੌਕਾ ਮਿਲਦਾ ਹੈ ਜਦੋਂ ਪ੍ਰੀਤੀ ਦੇ ਪਾਪਾ ਅਤੇ ਆਂਟੀ ਥੋੜ੍ਹਾ ਅੱਗੇ ਅੱਗੇ ਚੱਲ ਰਹੇ ਸਨ, ਪ੍ਰੀਤੀ ਥੋੜ੍ਹਾ ਪਿੱਛੇ ਸੀ। ਇੱਕ ਨੌਜਵਾਨ ਆਉਂਦਾ ਹੈ, ਪਿੱਛੋਂ ਤੋਂ ਪ੍ਰੀਤੀ ਦੇ ਮੋਢੇ ਤੇ ਹੱਥ ਰੱਖਦਾ ਹੈ। ਇਹ ਇੱਕ ਨੈਚੁਰਲ ਗੱਲ ਹੁੰਦੀ ਹੈ ਕਿ ਕੋਈ ਜਿਵੇਂ ਹੀ ਹੱਥ ਰੱਖਦਾ ਹੈ ਤਾਂ ਤੁਸੀਂ ਮੁੜੋਗੇ। ਉਹ ਖੱਬੇ ਹੱਥ ਨਾਲ ਉਸਦੇ ਮੋਢੇ ਤੇ ਹੱਥ ਰੱਖਦਾ ਹੈ। ਪ੍ਰੀਤੀ ਮੁੜਦੀ ਹੈ। ਜਿਵੇਂ ਹੀ ਮੁੜਦੀ ਹੈ, ਉਹ ਆਪਣੇ ਸੱਜੇ ਹੱਥ ਵਿੱਚ ਇੱਕ ਚਵਨਪ੍ਰਾਸ਼ ਦਾ ਡੱਬਾ ਲਈ ਖੜ੍ਹਾ ਹੁੰਦਾ ਹੈ। ਉਹ ਚਵਨਪ੍ਰਾਸ਼ ਦਾ ਡੱਬਾ ਸਿੱਧੇ ਪ੍ਰੀਤੀ ਦੇ ਚਿਹਰੇ ਅਤੇ ਜਿਸਮ ਤੇ ਉਛਾਲ ਦਿੰਦਾ ਹੈ। ਇਹ ਸਭ ਕੁਝ ਸੈਕਿੰਡਾਂ ਵਿੱਚ ਹੁੰਦਾ ਹੈ ਅਤੇ ਜਿਸ ਤਰੀਕੇ ਨਾਲ ਉਹ ਸੁੱਟਦਾ ਹੈ, ਉਸਦੇ ਕੁਝ ਛਿੱਟੇ ਪ੍ਰੀਤੀ ਦੇ ਪਾਪਾ, ਆਂਟੀ ਅਤੇ ਹੋਰ ਦੋ ਪੈਸੇਂਜਰ ਜੋ ਉਹਨਾਂ ਦੇ ਨਾਲ-ਨਾਲ ਚੱਲ ਰਹੇ ਸਨ, ਉਹਨਾਂ ਨੂੰ ਵੀ ਲੱਗਦੇ ਹਨ। ਹਰ ਇੱਕ ਨੂੰ ਜਲਨ ਮਹਿਸੂਸ ਹੁੰਦੀ ਹੈ, ਪਰ ਇਹ ਵੇਖਣ ਲਈ ਕਿ ਕੀ ਹੋਇਆ, ਉਹ ਲੜਕਾ ਰੁਕਦਾ ਨਹੀਂ। ਜੋ ਅਣਜਾਣ ਸੀ, ਉਹ ਅਚਾਨਕ ਫਿਰ ਉੱਥੋਂ ਗਾਇਬ ਹੋ ਜਾਂਦਾ ਹੈ। ਹੁਣ ਪ੍ਰੀਤੀ ਚੀਕ ਰਹੀ ਹੈ, ਚਿੱਲਾ ਰਹੀ ਹੈ, ਉਸਨੂੰ ਜਲਨ ਹੋ ਰਹੀ ਹੈ, ਉਸਦੀਆਂ ਅੱਖਾਂ ਬੰਦ ਹੋ ਗਈਆਂ ਹਨ।
ਕਿਉਂਕਿ ਜ਼ਿਆਦਾਤਰ ਹਿੱਸਾ ਜੋ ਚਵਨਪ੍ਰਾਸ਼ ਦੇ ਡੱਬੇ ਵਿੱਚ ਸੀ, ਜੋ ਉਸਨੇ ਸੁੱਟਿਆ ਸੀ, ਉਸਦੇ ਚਿਹਰੇ ਤੇ ਹੀ ਸੀ, ਬਾਕੀ ਗਰਦਨ ਤੇ ਸੀਨੇ ਤੇ ਵੀ ਗਿਆ, ਤਾਂ ਉਹ ਅਚਾਨਕ ਚੀਕਣ ਚਲਾਉਣ ਲੱਗ ਪੈਂਦੀ ਹੈ। ਉਧਰ ਪਾਪਾ ਨੂੰ ਵੀ ਕੁਝ ਸਿੱਟੇ ਪਏ ਸੀ, ਆਂਟੀ ਨੂੰ ਵੀ ਅਤੇ ਦੋ ਪੈਸੇਂਜਰਾਂ ਨੂੰ ਵੀ। ਥੋੜ੍ਹੀ ਹਲਚਲ ਮਚ ਜਾਂਦੀ ਹੈ, ਲੋਕ ਵੇਖਦੇ ਹਨ। ਇਸ ਤੋਂ ਬਾਅਦ ਫੌਰਨ ਪ੍ਰੀਤੀ ਨੂੰ ਹਸਪਤਾਲ ਲਿਆਇਆ ਜਾਂਦਾ ਹੈ। ਹਸਪਤਾਲ ਲਿਆਏ ਜਾਣ ਤੋਂ ਬਾਅਦ ਉੱਥੇ ਡਾਕਟਰ ਵੇਖਦੇ ਹਨ, ਉਸਦੀ ਹਾਲਤ ਬਹੁਤ ਹੀ ਖਰਾਬ ਹੁੰਦੀ ਹੈ। ਉਸਦਾ ਇਲਾਜ ਸ਼ੁਰੂ ਹੁੰਦਾ ਹੈ। ਉਸ ਤੋਂ ਬਾਅਦ ਇਲਾਜ ਦੇ ਦੌਰਾਨ ਪਹਿਲੀ ਚੀਜ਼ ਜੋ ਪਤਾ ਲੱਗਦੀ ਹੈ ਉਹ ਇਹ ਕਿ ਪ੍ਰੀਤੀ ਦੀਆਂ ਦੋਨੇ ਅੱਖਾਂ ਲਗਭਗ ਖਰਾਬ ਹੋ ਗਈਆਂ ਹਨ, ਜਿਸਮ ਦੇ ਬਾਕੀ ਹਿੱਸੇ ਵੀ ਡੈਮੇਜ ਹੋ ਚੁੱਕੇ ਹਨ ਅਤੇ ਜੋ ਚੀਜ਼ ਸੁੱਟੀ ਗਈ ਸੀ ਉਹ ਕੁਝ ਹੋਰ ਨਹੀਂ ਸਗੋਂ ਤੇਜ਼ਾਬ ਸੀ, ਐਸਿਡ ਸੀ ਅਤੇ ਟੈਸਟ ਕੀਤਾ ਗਿਆ ਤਾਂ ਪਤਾ ਲੱਗਾ ਕਿ ਇਹ ਸਲਫਿਊਰਿਕ ਐਸਿਡ ਸੀ। ਹੁਣ ਇਸ ਤੋਂ ਬਾਅਦ ਪ੍ਰੀਤੀ ਹਸਪਤਾਲ ਵਿੱਚ ਸੀ, ਲਗਾਤਾਰ ਡਾਕਟਰ ਉਸਦਾ ਇਲਾਜ ਕਰ ਰਹੇ ਸਨ। ਪ੍ਰੀਤੀ ਬਾਰ-ਬਾਰ ਜਦੋਂ ਡਾਕਟਰਾਂ ਤੋਂ ਪੁੱਛਦੀ ਹੈ ਕਿ ਮੈਨੂੰ ਕੀ ਹੋਇਆ ਹੈ, ਸਟੇਸ਼ਨ ਤੇ ਜੋ ਕੁਝ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਦਿਨ ਗੁਜ਼ਰਦੇ ਗਏ। ਪ੍ਰੀਤੀ ਹਸਪਤਾਲ ਤੋਂ ਇੱਕ ਹੋਰ ਹਸਪਤਾਲ ਅਤੇ ਫਿਰ ਤੀਸਰੇ ਹਸਪਤਾਲ ਵਿੱਚ ਲਗਾਤਾਰ ਭੇਜੀ ਜਾਂਦੀ ਹੈ ਬਿਹਤਰ ਇਲਾਜ ਲਈ, ਕਿਉਂਕਿ ਇਹ ਖਬਰ ਵੀ ਆ ਗਈ ਸੀ, ਮੀਡੀਆ ਵਿੱਚ ਵੀ ਸੀ ਅਤੇ ਇਹ ਪਤਾ ਲੱਗਾ ਕਿ ਇਹ ਐਸਿਡ ਅਟੈਕ ਸੀ, ਤੇਜ਼ਾਬੀ ਹਮਲਾ ਸੀ, ਤਾਂ ਲੋਕ ਵੀ ਇਸ ਨੂੰ ਲੈ ਕੇ ਬਹੁਤ ਗੁੱਸੇ ਵਿੱਚ ਸਨ। ਮਹਾਰਾਸ਼ਟਰ ਸਰਕਾਰ ਵੀ ਇਸ ਵਿੱਚ ਮਦਦ ਕਰ ਰਹੀ ਸੀ। ਤਿੰਨ ਤਿੰਨ ਹਸਪਤਾਲ ਬਦਲੇ ਜਾਂਦੇ ਹਨ, ਪ੍ਰੀਤੀ ਦੀ ਹਾਲਤ ਨਹੀਂ ਬਦਲਦੀ। ਪ੍ਰੀਤੀ ਪਰ ਬਾਰ-ਬਾਰ ਡਾਕਟਰਾਂ ਤੋਂ ਪੁੱਛਦੀ ਹੈ ਕਿ ਉਸ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਉਹ ਅੱਖਾਂ ਕਦੋਂ ਖੋਲ੍ਹ ਪਾਵੇਗੀ, ਜਦੋਂ ਕਿ ਉਸ ਦੀਆਂ ਅੱਖਾਂ ਖਰਾਬ ਹੋ ਗਈਆਂ ਸਨ। ਡਾਕਟਰ ਉਸ ਨੂੰ ਹਮੇਸ਼ਾ ਦਿਲਾਸਾ ਦਿੰਦੇ ਹਨ ਕਿ ਜਲਦੀ ਸਭ ਠੀਕ ਹੋ ਜਾਵੇਗਾ ਅਤੇ ਉਹ ਇਹਨਾਂ ਸਾਰੀਆਂ ਚੀਜ਼ਾਂ ਦੇ ਇਲਾਵਾ ਬਾਰ-ਬਾਰ ਕਹਿੰਦੀ ਹੈ ਕਿ ਮੈਂ ਕਿਸੇ ਦਾ ਕੀ ਬੁਰਾ ਕੀਤਾ ਸੀ, ਮੇਰੇ ਨਾਲ ਅਜਿਹਾ ਕਿਉਂ ਕੀਤਾ, ਕਿਸ ਨੇ ਕੀਤਾ। ਸ਼ਾਇਦ ਉਸ ਨੂੰ ਥੋੜ੍ਹਾ-ਥੋੜ੍ਹਾ ਅਹਿਸਾਸ ਹੋ ਰਿਹਾ ਸੀ ਕਿ ਉਸ ਦੇ ਨਾਲ ਕੀ ਹੋਇਆ ਹੋਵੇਗਾ, ਪਰ ਉਹ ਪੂਰਾ ਸੱਚ ਨਹੀਂ ਜਾਣਦੀ ਸੀ। ਇਹ ਨਹੀਂ ਜਾਣਦੀ ਸੀ ਕਿ ਉਹ ਹੁਣ ਕਿਵੇਂ ਲੱਗਦੀ ਹੈ, ਉਸਦੇ ਬਾਕੀ ਸਰੀਰ ਨਾਲ ਕੀ ਹੋਇਆ ਹੈ, ਉਸਦੀਆਂ ਅੱਖਾਂ ਨੂੰ ਕੀ ਹੋਇਆ ਹੈ। ਡਾਕਟਰ ਸਿਰਫ ਇਹੀ ਕਹਿੰਦੇ ਸਨ ਕਿ ਸਭ ਕੁਝ ਠੀਕ ਹੋ ਜਾਵੇਗਾ ਅਤੇ ਵਿੱਚ ਵਿੱਚ ਉਹ ਅਚਾਨਕ ਇੱਕ ਚੀਜ਼ ਕਹਿੰਦੀ, ਉਸ ਨੂੰ ਦਿਸਦਾ ਵੀ ਨਹੀਂ ਸੀ, ਪਰ ਉਹ ਕਾਗਜ਼ ਅਤੇ ਕਲਮ ਲੈਂਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਕੁਝ ਲਿਖਣਾ ਹੈ, ਕਿਉਂਕਿ ਬੋਲਣ ਵਿੱਚ ਵੀ ਤਕਲੀਫ ਹੋ ਰਹੀ ਸੀ ਅਤੇ ਉਹ ਲਿਖਦੀ ਜਾਂ ਕਈ ਵਾਰ ਉਸਦੇ ਪਾਪਾ ਉੱਥੇ ਆ ਜਾਂਦੇ। ਉਹ ਆਪਣੇ ਪਾਪਾ ਨੂੰ ਕਹਿੰਦੀ ਕਿ ਮੈਂ ਕੁਝ ਕਹਿਣਾ ਹੈ ਤਾਂ ਤੁਸੀਂ ਇਸ ਨੂੰ ਲਿਖ ਲਵੋ। ਉਸਦੇ ਦਿਨ ਗੁਜ਼ਰਦੇ ਗਏ, ਇਲਾਜ ਚੱਲਦਾ ਰਿਹਾ। ਪ੍ਰੀਤੀ ਇੱਕ ਮਈ ਨੂੰ ਦਿੱਲੀ ਤੋਂ ਮੁੰਬਈ ਪੁੱਜੀ ਸੀ। ਪੂਰਾ ਇੱਕ ਮਹੀਨਾ ਬੀਤ ਗਿਆ। ਇੱਕ ਜੂਨ ਦੀ ਤਾਰੀਖ ਆਉਂਦੀ ਹੈ ਅਤੇ ਆਖਿਰਕਾਰ ਪ੍ਰੀਤੀ ਇਹ ਜੰਗ ਹਾਰ ਜਾਂਦੀ ਹੈ। ਪ੍ਰੀਤੀ ਦੀ ਮੌਤ ਹੋ ਜਾਂਦੀ ਹੈ। ਇਸ ਹਾਦਸੇ ਦੇ ਠੀਕ ਇੱਕ ਮਹੀਨੇ ਦੇ ਬਾਅਦ ਇੱਕ ਜੂਨ ਨੂੰ ਮੌਤ ਦੇ ਬਾਅਦ ਹੁਣ ਪ੍ਰੀਤੀ ਮੁੰਬਈ ਤੋਂ ਵਾਪਸ ਦਿੱਲੀ ਆਉਂਦੀ ਹੈ, ਪਰ ਇਸ ਵਾਰ ਤਾਬੂਤ ਵਿੱਚ ਬੰਦ ਹੋ ਕੇ, ਕਿਉਂਕਿ ਉਹ ਗਈ ਸੀ ਬਹੁਤ ਸਾਰੀਆਂ ਖੁਸ਼ੀਆਂ ਅਤੇ ਸੁਪਨੇ ਲੈ ਕੇ, ਪਰ ਹੁਣ ਉਸ ਦੀ ਮੌਤ ਹੋ ਚੁੱਕੀ ਸੀ ਤਾਂ ਵਾਪਸ ਤਾਬੂਤ ਵਿੱਚ ਆਉਂਦੀ ਹੈ। ਪ੍ਰੀਤੀ ਦੀ ਮ੍ਰਿਤਕ ਦੇਹ ਦਿੱਲੀ ਲਿਆਂਦੀ ਜਾਂਦੀ ਹੈ। ਇਸ ਦੌਰਾਨ ਪੁਲਿਸ ਲਗਾਤਾਰ ਆਪਣੀ ਜਾਂਚ ਕਰ ਰਹੀ ਸੀ, ਪਰ ਇਸ ਦਾ ਕੋਈ ਫਾਇਦਾ ਨਹੀਂ ਹੋਇਆ। ਦਿੱਲੀ ਲਿਆਉਣ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਇਸੇ ਦੌਰਾਨ ਪ੍ਰੀਤੀ ਜੋ ਹਸਪਤਾਲ ਵਿੱਚ ਆਪਣੇ ਪਿਤਾ ਨੂੰ ਲਗਾਤਾਰ ਕਹਿੰਦੀ ਸੀ ਕਿ ਮੈਂ ਕੁਝ ਕਹਿਣਾ ਹੈ, ਕੁਝ ਲਿਖਣਾ ਹੈ, ਉਹ ਸਾਰੀਆਂ ਚੀਜ਼ਾਂ ਉਸਦੇ ਪਾਪਾ ਲਿਖਦੇ ਰਹਿੰਦੇ ਸਨ। ਜਦੋਂ ਪ੍ਰੀਤੀ ਇਸ ਦੁਨੀਆ ਤੋਂ ਚਲੀ ਗਈ, ਉਦੋਂ ਪ੍ਰੀਤੀ ਨੇ ਜੋ ਕੁਝ ਹਸਪਤਾਲ ਵਿੱਚ ਵੱਖ-ਵੱਖ ਸਮਿਆਂ ਵਿੱਚ ਉਨੱਤੀ ਦਿਨਾਂ ਵਿੱਚ ਲਿਖਿਆ ਸੀ, ਉਹ ਸਾਰੀਆਂ ਚੀਜ਼ਾਂ ਉਸਦੇ ਪਾਪਾ ਨੇ ਮੀਡੀਆ ਨੂੰ ਵੀ ਦੇ ਦਿੱਤੀਆਂ। ਉਸਦਾ ਕੁਝ ਇੱਕ ਹੀ ਹਿੱਸਾ ਹੈ ਜੋ ਮੈਂ ਅੱਗੇ ਸੁਣਾਉਣ ਜਾ ਰਹੀ ਹਾਂ। ਮੈਂ ਆਪਣੀ ਮਾਸੀ ਦੇ ਪਿੱਛੇ-ਪਿੱਛੇ ਚੱਲ ਰਹੀ ਸੀ, ਉਦੋਂ ਹੀ ਅਚਾਨਕ ਕਿਸੇ ਨੇ ਕੁਝ ਸੁੱਟਿਆ। ਮੈਨੂੰ ਪਤਾ ਹੀ ਨਹੀਂ ਚੱਲਿਆ ਉਹ ਗੋਰਾ ਸੀ ਜਾਂ ਕਾਲਾ। ਮੈਨੂੰ ਬਹੁਤ ਜਲਨ ਹੋ ਰਹੀ ਸੀ, ਮੈਂ ਤੜਫ ਰਹੀ ਸੀ। ਜੇ ਮਾਸੀ ਮੇਰੇ ਨਾਲ ਨਾ ਹੁੰਦੀ ਤਾਂ ਉਸ ਦਿਨ ਸ਼ਾਇਦ ਮੈਂ ਬਚ ਹੀ ਨਾ ਪਾਉਂਦੀ। ਹੁਣ ਤੱਕ ਤਾਂ ਘਰ ਵਿੱਚ ਸਭ ਨੂੰ ਪਤਾ ਲੱਗ ਗਿਆ ਹੋਵੇਗਾ, ਮੰਮੀ ਬਹੁਤ ਟੈਨਸ਼ਨ ਵਿੱਚ ਹੋਵੇਗੀ। ਮੈਂ ਆਈ ਐਨ ਐਸ ਦੀ ਨੌਕਰੀ ਲਈ ਬਹੁਤ ਤਿਆਰੀ ਕੀਤੀ ਸੀ, ਬਹੁਤ ਮਿਹਨਤ ਕੀਤੀ ਸੀ। ਲੈਫਟੀਨੈਂਟ ਨਰਸ ਦੀ ਨੌਕਰੀ ਪਾ ਕੇ ਮੈਂ ਬਹੁਤ ਖੁਸ਼ ਸੀ। ਮੈਂ ਇਹ ਨੌਕਰੀ ਨਹੀਂ ਛੱਡਣਾ ਚਾਹੁੰਦੀ ਸੀ, ਪਰ ਹੁਣ ਮੇਰੀ ਇਹ ਨੌਕਰੀ ਵੀ ਸ਼ਾਇਦ ਚਲੀ ਗਈ। ਇੱਥੇ ਮੈਨੂੰ ਡਾਕਟਰ ਕੁਝ ਦੱਸ ਨਹੀਂ ਰਹੇ ਹਨ। ਸਰਜਰੀ ਕਦੋਂ ਹੋਵੇਗੀ? ਇਹ ਪਲਾਸਟਰ ਕਦੋਂ ਹਟੇਗਾ? ਅਸੀਂ ਹੋਰ ਕਿੰਨੇ ਦਿਨ ਇੱਥੇ ਰਹਾਂਗੇ? ਕੱਲ੍ਹ ਸ਼ਾਮ ਤੋਂ ਹਾਰਟ ਦੀ ਮੂਵਮੈਂਟ ਵਿੱਚ ਵੀ ਦਰਦ ਹੈ, ਪਹਿਲਾਂ ਨਹੀਂ ਸੀ। ਮੈਂ ਡਾਕਟਰ ਸਾਹਿਬ ਨੂੰ ਪੁੱਛਿਆ ਕਿ ਮੇਰੀ ਸੱਜੀ ਅੱਖ ਖਰਾਬ ਹੈ। ਉਹਨਾਂ ਨੇ ਦੱਸਿਆ ਕਿ ਜਦੋਂ ਤੱਕ ਟਰਾਂਸਪਲਾਂਟ ਨਹੀਂ ਹੋਵੇਗੀ ਮੈਂ ਨਹੀਂ ਦੇਖ ਪਾਵਾਂਗੀ ਅਤੇ ਟਰਾਂਸਪਲਾਂਟ ਜਦੋਂ ਤੱਕ ਮੈਂ ਚਿਹਰੇ ਤੋਂ ਠੀਕ ਨਹੀਂ ਹੋ ਜਾਂਦੀ ਉਦੋਂ ਤੱਕ ਨਹੀਂ ਹੋ ਪਾਵੇਗੀ। ਪਾਪਾ, ਮੈਂ ਨਿੱਕੀ ਅਤੇ ਤਨੂ ਦੀ ਵੀ ਪੂਰੀ ਸੁਰੱਖਿਆ ਕਰਵਾਉਣੀ ਹੈ। ਮੈਂ ਨਹੀਂ ਚਾਹੁੰਦੀ ਜੋ ਮੇਰੇ ਨਾਲ ਹੋਇਆ ਉਹ ਉਹਨਾਂ ਨਾਲ ਹੋਵੇ। ਮੰਮੀ ਪਾਪਾ ਨੇ ਤਾਂ ਮੇਰੇ ਲਈ ਰਿਸ਼ਤੇ ਵੀ ਦੇਖਣੇ ਸ਼ੁਰੂ ਕਰ ਦਿੱਤੇ ਸਨ, ਪਰ ਹੁਣ ਮੈਂ ਸੁੰਦਰ ਨਹੀਂ ਲੱਗਦੀ। ਨਿੱਕੀ ਅਤੇ ਤਨੂ ਜੋ ਕਿ ਭੈਣ ਭਰਾ ਸਨ, ਵੱਖ-ਵੱਖ ਸਮਿਆਂ ਵਿੱਚ ਪ੍ਰੀਤੀ ਨੇ ਹਸਪਤਾਲ ਵਿੱਚ ਰਹਿੰਦੇ ਹੋਏ ਲਿਖਵਾਇਆ ਸੀ ਅਤੇ ਉਸਦੇ ਪਾਪਾ ਨੇ ਜੋ ਬਾਅਦ ਵਿੱਚ ਦੱਸਿਆ ਉਹ ਇਹੀ ਸੀ ਕਿ ਉਹ ਹਮੇਸ਼ਾ ਇਹੀ ਕਹਿੰਦੀ ਸੀ ਅਤੇ ਮੈਨੂੰ ਬਾਰ-ਬਾਰ ਲਿਖ ਕੇ ਦਿੰਦੀ ਸੀ ਕਿ ਮੈਂ ਕਿਸੇ ਦਾ ਕੀ ਵਿਗਾੜਿਆ ਸੀ। ਅਤੇ ਜਦੋਂ ਪ੍ਰੀਤੀ ਇਹ ਲਿਖਦੀ ਸੀ ਤਾਂ ਆਪਣੇ ਪਾਪਾ ਤੋਂ ਇਹ ਵੀ ਪੁੱਛਦੀ ਸੀ ਕਿ ਆਖਿਰ ਉਸਦਾ ਇਹ ਹਾਲ ਕਿਸਨੇ ਕੀਤਾ, ਉਸਦਾ ਕੀ ਕਸੂਰ ਸੀ, ਕੀ ਉਸਦਾ ਮੁਜਰਿਮ ਫੜਿਆ ਗਿਆ। ਪਰ ਅਫਸੋਸ ਇਹ ਹੈ ਕਿ ਜਾਂਦੇ ਜਾਂਦੇ ਜਦੋਂ ਤੱਕ ਉਹ ਜ਼ਿੰਦਾ ਸੀ, ਇਹਨਾਂ ਸਵਾਲਾਂ ਦੇ ਜਵਾਬ ਉਸ ਨੂੰ ਨਹੀਂ ਮਿਲੇ, ਕਿਉਂਕਿ ਪੁਲਿਸ ਵੀ ਉਸਦੇ ਗੁਨਾਹਗਾਰ ਨੂੰ ਫੜ ਨਹੀਂ ਸਕੀ। ਇੱਕ ਮਹੀਨੇ ਬਾਅਦ ਪ੍ਰੀਤੀ ਦੀ ਮੌਤ ਹੋ ਗਈ।
ਇੱਧਰ ਮੁੰਬਈ ਪੁਲਿਸ ਇਸ ਮਾਮਲੇ ਦੀ ਲਗਾਤਾਰ ਜਾਂਚ ਕਰ ਰਹੀ ਸੀ, ਪਰ ਕੋਈ ਫਾਇਦਾ ਨਹੀਂ ਹੋਇਆ। ਸਿਰਫ ਇੱਕ ਚੀਜ਼ ਮਿਲੀ, ਜਦੋਂ ਇਹ ਟ੍ਰੇਨ ਦਿੱਲੀ ਮੁੰਬਈ ਕਰੀਬ ਰਾਤ ਦੋ ਮਈ ਦੀ ਸਵੇਰ ਸੱਤ ਪਚਵੰਜਾ ਉੱਤੇ ਪਲੇਟਫਾਰਮ ਤੇ ਪਹੁੰਚਦੀ ਹੈ, ਤਾਂ ਪੁਲਿਸ ਇਸ ਇੰਸੀਡੈਂਟ ਤੋਂ ਬਾਅਦ ਸਾਰੇ ਸੀਸੀਟੀਵੀ ਕੈਮਰਿਆਂ ਨੂੰ ਖੋਜਦੀ ਹੈ। ਉਸ ਕੈਮਰਿਆਂ ਵਿੱਚ ਬਾਕੀ ਕੁਝ ਵੀ ਨਹੀਂ ਦਿਸਦਾ। ਇਤਫਾਕ ਨਾਲ ਜਿੱਥੇ ਐਸਿਡ ਅਟੈਕ ਹੋਇਆ ਸੀ ਪਲੇਟਫਾਰਮ ਤੇ, ਉੱਥੇ ਕੈਮਰੇ ਦਾ ਕੋਈ ਐਂਗਲ ਨਹੀਂ ਸੀ, ਮਤਲਬ ਉੱਥੇ ਤੱਕ ਕੈਮਰੇ ਦੀ ਰੇਂਜ ਨਹੀਂ ਸੀ। ਪਰ ਇਸੇ ਪਲੇਟਫਾਰਮ ਤੇ ਇੱਕ ਹੋਰ ਐਂਗਲ ਤੋਂ ਇੱਕ ਚੀਜ਼ ਦਿਖਾਈ ਦਿੱਤੀ। ਪੁਲਿਸ ਨੂੰ ਇਹ ਦਿਖਾਈ ਦਿੱਤਾ ਕਿ ਜਦ ਇਹ ਟ੍ਰੇਨ ਆਈ ਅਤੇ ਰੁਕੀ ਅਤੇ ਉਸੇ ਸਮੇਂ ਜਦੋਂ ਇਹ ਇੰਸੀਡੈਂਟ ਹੋਇਆ, ਉਸਦੇ ਕੁਝ ਪਲਾਂ ਬਾਅਦ ਇੱਕ ਮੁੰਡਾ ਬਹੁਤ ਹੀ ਘਬਰਾਇਆ ਹੋਇਆ ਬਹੁਤ ਤੇਜ਼ੀ ਨਾਲ ਪਲੇਟਫਾਰਮ ਤੇ ਭੱਜ ਰਿਹਾ ਹੈ। ਹੁਣ ਬਾਕੀ ਸਾਰੇ ਮੁਸਾਫਿਰ ਕੁਝ ਤੇਜ਼ ਚੱਲਦੇ ਸਨ, ਕੁਝ ਹੌਲੀ, ਪਰ ਉਸ ਲੜਕੇ ਦੀ ਚਾਲ, ਉਸਦੀ ਘਬਰਾਹਟ ਇਹ ਦੱਸ ਰਹੀ ਸੀ ਕਿ ਸ਼ਾਇਦ ਕੁਝ ਗੜਬੜ ਹੈ। ਤਾਂ ਪੁਲਿਸ ਨੂੰ ਲੱਗਿਆ ਕਿ ਹੋ ਨਾ ਹੋ ਇਹੀ ਲੜਕਾ ਹੋ ਸਕਦਾ ਹੈ, ਪਰ ਤਸਵੀਰ ਸਾਫ਼ ਨਹੀਂ ਸੀ, ਚਿਹਰਾ ਪੂਰੀ ਤਰ੍ਹਾਂ ਪਹਿਚਾਣ ਵਿੱਚ ਨਹੀਂ ਆ ਰਿਹਾ ਸੀ। ਫਿਰ ਵੀ ਪੁਲਿਸ ਨੇ ਕੋਸ਼ਿਸ਼ ਕੀਤੀ, ਮੁੰਬਈ ਵਿੱਚ ਆਸ-ਪਾਸ ਦੇਖਿਆ, ਟ੍ਰੇਨ ਵਿੱਚ ਗੱਲ ਕੀਤੀ, ਟੀਟੀ ਤੋਂ ਪੁੱਛਿਆ, ਪਰ ਉਸ ਦੀ ਪਹਿਚਾਣ ਨਹੀਂ ਹੋ ਸਕੀ। ਪੁਲਿਸ ਦਾ ਇਹ ਪੂਰਾ ਕੇਸ ਇਸੇ ਹਾਲਾਤਾਂ ਵਿੱਚ ਚੱਲਦਾ ਰਿਹਾ। ਇਸੇ ਦੌਰਾਨ ਪੁਲਿਸ ਨੇ ਪ੍ਰੀਤੀ ਦੇ ਸ਼ਹਿਰ ਦਿੱਲੀ ਵਿੱਚ ਆ ਕੇ ਵੀ ਪੁੱਛਗਿੱਛ ਕੀਤੀ, ਇੱਕ ਗੁਆਂਢੀ ਨੂੰ ਵੀ ਗ੍ਰਿਫਤਾਰ ਕੀਤਾ, ਪਰ ਬਾਅਦ ਵਿੱਚ ਪਤਾ ਲੱਗਾ ਕਿ ਉਸ ਦਿਨ ਉਹ ਉੱਥੇ ਮੌਜੂਦ ਨਹੀਂ ਸੀ, ਉਹ ਦਿੱਲੀ ਵਿੱਚ ਸੀ। ਇਸ ਤਰ੍ਹਾਂ ਇਹ ਕੇਸ ਲਗਾਤਾਰ ਚੱਲਦਾ ਰਿਹਾ। ਫਿਰ ਹੌਲੀ-ਹੌਲੀ ਵਕਤ ਬੀਤਦਾ ਗਿਆ, ਪਰ ਮੁਜਰਿਮ ਫੜਿਆ ਨਹੀਂ ਗਿਆ। ਇਸੇ ਦੌਰਾਨ ਫਿਰ ਮਾਮਲਾ ਪੁਲਿਸ ਤੋਂ ਲੈ ਕੇ ਮੁੰਬਈ ਦੀ ਕ੍ਰਾਈਮ ਬ੍ਰਾਂਚ ਨੂੰ ਸੌਂਪਿਆ ਗਿਆ ਅਤੇ ਹੁਣ ਕ੍ਰਾਈਮ ਬ੍ਰਾਂਚ ਨੂੰ ਕਿਹਾ ਗਿਆ ਕਿ ਤੁਸੀਂ ਇਸ ਮਾਮਲੇ ਦੀ ਜਾਂਚ ਕਰੋ, ਕਿਉਂਕਿ ਵਕਤ ਬੀਤ ਰਿਹਾ ਸੀ। ਕ੍ਰਾਈਮ ਬ੍ਰਾਂਚ ਨੇ ਮਾਮਲੇ ਦੀ ਜਾਂਚ ਕੀਤੀ। ਇੰਸੀਡੈਂਟ ਨੂੰ ਲਗਭਗ ਅੱਠ ਮਹੀਨੇ ਬੀਤ ਚੁੱਕੇ ਸਨ। ਅੱਠ ਮਹੀਨੇ ਅਤੇ ਸਤਾਰਾਂ ਦਿਨਾਂ ਬਾਅਦ ਕ੍ਰਾਈਮ ਬ੍ਰਾਂਚ ਆਪਣੀ ਜਾਂਚ ਨੂੰ ਅੱਗੇ ਵਧਾਉਂਦੀ ਹੈ ਅਤੇ ਪੰਦਰਾਂ ਜਨਵਰੀ ਦੋ ਹਜ਼ਾਰ ਚੌਦਾਂ ਨੂੰ, ਜਿਸ ਦਿਨ ਐਸਿਡ ਪ੍ਰੀਤੀ ਉੱਤੇ ਸੁੱਟਿਆ ਗਿਆ ਸੀ, ਉਸਦੇ ਠੀਕ ਅੱਠ ਮਹੀਨੇ ਅਤੇ ਸਤਾਰਾਂ ਦਿਨਾਂ ਬਾਅਦ ਪੰਦਰਾਂ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਮੁੰਬਈ ਪੁਲਿਸ ਕ੍ਰਾਈਮ ਬ੍ਰਾਂਚ ਦੀ ਟੀਮ ਦਿੱਲੀ ਆਉਂਦੀ ਹੈ। ਦਿੱਲੀ ਵਿੱਚ ਨਰੇਲਾ ਵਿੱਚ ਪੁੱਜਦੀ ਹੈ। ਪ੍ਰੀਤੀ ਦਾ ਘਰ ਵੀ ਨਰੇਲਾ ਵਿੱਚ ਸੀ ਅਤੇ ਨਰੇਲਾ ਦੇ ਘਰ ਵਿੱਚ ਜਾ ਕੇ ਕ੍ਰਾਈਮ ਬ੍ਰਾਂਚ ਦੀ ਟੀਮ ਇੱਕ ਗੁਆਂਢੀ ਉੱਤੇ ਛਾਪਾ ਮਾਰਦੀ ਹੈ ਅਤੇ ਉਸ ਘਰ ਵਿੱਚ ਰਹਿਣ ਵਾਲੇ ਤੇਈ ਸਾਲ ਦੇ ਲੜਕੇ ਅੰਕੁਰ ਪਵਾਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਪੂਰਾ ਮਹੱਲਾ ਵੀ ਹੈਰਾਨ ਰਹਿ ਜਾਂਦਾ ਹੈ। ਅੰਕੁਰ ਪ੍ਰੀਤੀ ਦੇ ਘਰ ਦੇ ਕੋਲ ਰਹਿਣ ਵਾਲਾ ਸੀ ਅਤੇ ਪ੍ਰੀਤੀ ਦੀ ਮੌਤ ਜਾਂ ਇਸ ਹਾਦਸੇ ਨਾਲ ਅੰਕੁਰ ਦਾ ਕੀ ਸੰਬੰਧ ਸੀ, ਪ੍ਰੀਤੀ ਦੇ ਘਰ ਵਾਲਿਆਂ ਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਅਤੇ ਉਹ ਵੀ ਹੈਰਾਨ ਹੋ ਗਏ ਸਨ।
ਮੁੰਬਈ ਕ੍ਰਾਈਮ ਬ੍ਰਾਂਚ ਦੀ ਟੀਮ ਅੰਕੁਰ ਨੂੰ ਗ੍ਰਿਫਤਾਰ ਕਰਕੇ ਮੁੰਬਈ ਲੈ ਜਾਂਦੀ ਹੈ। ਫਿਰ ਪੁੱਛਗਿੱਛ ਹੁੰਦੀ ਹੈ ਅਤੇ ਸਾਰੀ ਕਹਾਣੀ ਖੁੱਲ੍ਹ ਕੇ ਸਾਹਮਣੇ ਆ ਜਾਂਦੀ ਹੈ। ਅੰਕੁਰ ਹੀ ਉਹ ਸ਼ਖਸ ਸੀ ਜਿਸ ਨੇ ਪ੍ਰੀਤੀ ਉੱਤੇ ਹਮਲਾ ਕੀਤਾ ਸੀ। ਅੰਕੁਰ ਨੂੰ ਇੱਕ ਮਈ ਦੋ ਹਜ਼ਾਰ ਤੇਰਾਂ ਨੂੰ ਪਤਾ ਸੀ ਕਿ ਪ੍ਰੀਤੀ ਨੇ ਏਅਰ ਫੋਰਸ ਵਿੱਚ ਨਰਸ ਲਈ ਇਮਤਿਹਾਨ ਦਿੱਤਾ ਸੀ ਅਤੇ ਪਾਸ ਹੋ ਗਈ ਸੀ। ਉਸਦੀ ਟ੍ਰੇਨ ਤਿੰਨ ਚਾਲੀ ਉੱਤੇ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਤੋਂ ਹੈ। ਉਹ ਆਪਣੇ ਪਾਪਾ ਅਤੇ ਆਂਟੀ ਦੇ ਨਾਲ ਮੁੰਬਈ ਜਾ ਰਹੀ ਸੀ। ਉਸ ਨੂੰ ਸਾਰੀ ਜਾਣਕਾਰੀ ਸੀ ਕਿਉਂਕਿ ਉਹ ਦੋਸਤ ਸੀ ਅਤੇ ਗੁਆਂਢ ਵਿੱਚ ਰਹਿੰਦਾ ਸੀ। ਦੋਨਾਂ ਦੇ ਘਰਾਂ ਵਿੱਚ ਇੱਕ ਦੂਜੇ ਦਾ ਆਉਣਾ ਜਾਣਾ ਸੀ। ਜਦੋਂ ਇਹ ਪਤਾ ਲੱਗਿਆ ਤਾਂ ਉਸਨੇ ਇੱਕ ਥਾਂ ਤੋਂ ਸਲਫਿਊਰਿਕ ਐਸਿਡ ਖਰੀਦਿਆ। ਐਸਿਡ ਨੂੰ ਚਵਨਪ੍ਰਾਸ਼ ਦੀ ਇੱਕ ਬੋਤਲ ਵਿੱਚ ਭਰਿਆ ਅਤੇ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਪਹੁੰਚ ਗਿਆ। ਪਰ ਪ੍ਰੀਤੀ ਅਤੇ ਉਸਦੇ ਘਰ ਵਾਲਿਆਂ ਤੋਂ ਲੁਕਦੇ ਹੋਏ ਉਸਨੇ ਟਿਕਟ ਨਹੀਂ ਕਰਵਾਈ ਅਤੇ ਕੋਈ ਰਜਿਸਟ੍ਰੇਸ਼ਨ ਵੀ ਨਹੀਂ ਕੀਤੀ, ਕਿਉਂਕਿ ਉਸਦੇ ਦਿਮਾਗ ਵਿੱਚ ਸੀ ਕਿ ਜੇਕਰ ਉਹ ਟਿਕਟ ਬੁੱਕ ਕਰਵਾਵੇਗਾ ਤਾਂ ਇਸ ਤਰ੍ਹਾਂ ਸਬੂਤ ਬਣ ਸਕਦਾ ਹੈ। ਬਿਨਾਂ ਟਿਕਟ ਦੇ ਉਹ ਟ੍ਰੇਨ ਵਿੱਚ ਸਵਾਰ ਹੋਇਆ ਅਤੇ ਸਾਰੇ ਸਫ਼ਰ ਦੌਰਾਨ ਲਗਾਤਾਰ ਇੱਕ ਡੱਬੇ ਤੋਂ ਦੂਜੇ ਡੱਬੇ ਵਿੱਚ ਜਾਂਦਾ ਰਿਹਾ, ਕਿਉਂਕਿ ਕਈ ਵਾਰ ਕਿਸੇ ਡੱਬੇ ਵਿੱਚ ਟੀਟੀ ਹੁੰਦਾ ਸੀ। ਉਸ ਨੂੰ ਲੱਗਦਾ ਸੀ ਕਿ ਉਹ ਟਿਕਟ ਮੰਗੇਗਾ, ਇਸ ਲਈ ਜਿੱਥੇ ਵੀ ਟੀਟੀ ਨੂੰ ਵੇਖਦਾ ਉਹ ਇੱਕ ਪਰ ਉਸਦਾ ਇਰਾਦਾ ਇਹ ਸੀ ਕਿ ਰਸਤੇ ਵਿੱਚ ਜਿੱਥੇ ਵੀ ਮੌਕਾ ਮਿਲੇ, ਜਿੱਥੇ ਵੀ ਪ੍ਰੀਤੀ ਇਕੱਲੀ ਨਜ਼ਰ ਆਵੇ, ਉੱਥੇ ਉਸ ਉੱਤੇ ਐਸਿਡ ਸੁੱਟ ਦੇਵੇ ਅਤੇ ਭੱਜ ਜਾਵੇ। ਪਰ ਲਗਭਗ ਸੋਲਾਂ ਘੰਟਿਆਂ ਦੇ ਸਫ਼ਰ ਦੌਰਾਨ ਉਸਨੂੰ ਕੋਈ ਮੌਕਾ ਨਹੀਂ ਮਿਲਿਆ। ਜਦੋਂ ਪ੍ਰੀਤੀ ਵਾਸ਼ਰੂਮ ਦੀ ਤਰਫ ਵੀ ਗਈ ਤਾਂ ਉੱਥੇ ਕੁਝ ਪੈਸੇਂਜਰ ਵੀ ਬੈਠੇ ਹੋਏ ਸਨ। ਟ੍ਰੇਨ ਤੇਜ਼ ਚੱਲ ਰਹੀ ਸੀ ਅਤੇ ਉਸ ਨੂੰ ਡਰ ਸੀ ਜੇਕਰ ਚੱਲਦੀ ਟ੍ਰੇਨ ਵਿੱਚ ਐਸਿਡ ਸੁੱਟ ਦਿੱਤਾ ਅਤੇ ਉਸ ਨੂੰ ਪੈਸੇਂਜਰਾਂ ਨੇ ਵੇਖ ਲਿਆ ਤਾਂ ਹੋਰ ਮੁਸਾਫਿਰ ਉਸ ਨੂੰ ਫੜ ਲੈਣਗੇ। ਚੱਲਦੀ ਟ੍ਰੇਨ ਤੋਂ ਕੁੱਦ ਨਹੀਂ ਸਕਦਾ ਸੀ, ਇਸ ਲਈ ਸੋਲਾਂ ਘੰਟੇ ਬੀਤ ਗਏ ਅਤੇ ਉਸ ਨੂੰ ਮੌਕਾ ਨਹੀਂ ਮਿਲਿਆ। ਮੌਕਾ ਉਸ ਵੇਲੇ ਮਿਲਿਆ ਜਦੋਂ ਹੀ ਟ੍ਰੇਨ ਬਾਂਦਰਾ ਰੇਲਵੇ ਸਟੇਸ਼ਨ ਪਹੁੰਚੀ। ਇਸ ਤੋਂ ਬਾਅਦ ਭੀੜ ਕਾਫੀ ਹੋ ਚੁੱਕੀ ਸੀ। ਉਹ ਤੇਜ਼ੀ ਨਾਲ ਪਿੱਛੇ ਜਾਂਦਾ ਹੈ ਅਤੇ ਇੱਕ ਥਾਂ ਉੱਤੇ ਅਚਾਨਕ ਪ੍ਰੀਤੀ ਦੇ ਮੋਢੇ ਉੱਤੇ ਹੱਥ ਰੱਖਦਾ ਹੈ। ਪ੍ਰੀਤੀ ਮੁੜਦੀ ਹੈ ਅਤੇ ਉਸ ਨੂੰ ਪਹਿਚਾਣ ਲੈਂਦੀ ਹੈ, ਪਰ ਇਸ ਤੋਂ ਪਹਿਲਾਂ ਕਿ ਪ੍ਰੀਤੀ ਕੁਝ ਰਿਐਕਟ ਕਰੇ, ਉਸਦੇ ਸੱਜੇ ਹੱਥ ਵਿੱਚ ਜੋ ਚਵਨਪ੍ਰਾਸ਼ ਦੀ ਬੋਤਲ ਸੀ ਜਿਸ ਦਾ ਢੱਕਣ ਹਟਿਆ ਹੋਇਆ ਸੀ, ਉਹ ਸਿੱਧਾ ਉਸਦੇ ਚਿਹਰੇ ਤੇ ਸੁੱਟ ਦਿੰਦਾ ਹੈ। ਫਿਰ ਉਸੇ ਤੇਜ਼ੀ ਨਾਲ ਉੱਥੋਂ ਤੋਂ ਚਲਾ ਜਾਂਦਾ ਹੈ। ਉਹ ਸਟੇਸ਼ਨ ਤੋਂ ਬਾਹਰ ਵੀ ਨਹੀਂ ਜਾਂਦਾ। ਇਸ ਤੋਂ ਬਾਅਦ ਉਹ ਪੌੜੀਆਂ ਰਾਹੀਂ ਦੂਜੇ ਪਲੇਟਫਾਰਮ ਤੇ ਪਹੁੰਚ ਜਾਂਦਾ ਹੈ ਜਿੱਥੇ ਟ੍ਰੇਨ ਦਿੱਲੀ ਦੇ ਲਈ ਚੱਲਣ ਵਾਲੀ ਸੀ। ਦੂਜੇ ਪਲੇਟਫਾਰਮ ਉੱਤੇ ਜਾਣ ਤੋਂ ਬਾਅਦ ਉਹ ਇੱਕ ਹੋਰ ਟ੍ਰੇਨ ਫੜਦਾ ਹੈ ਅਤੇ ਉਸ ਟ੍ਰੇਨ ਰਾਹੀਂ ਦਿੱਲੀ ਨੂੰ ਨਿਕਲ ਜਾਂਦਾ ਹੈ। ਘਰ ਆ ਕੇ ਉਹ ਘਰ ਵਾਲਿਆਂ ਨੂੰ ਦੱਸਦਾ ਹੈ ਕਿ ਉਹ ਇੱਕ ਇੰਟਰਵਿਊ ਦੇ ਸਿਲਸਿਲੇ ਵਿੱਚ ਉੱਤਰਾਖੰਡ ਗਿਆ ਸੀ। ਇਸ ਤਰ੍ਹਾਂ ਘਰ ਵਾਲਿਆਂ ਨੂੰ ਵੀ ਕੁਝ ਪਤਾ ਨਹੀਂ ਚੱਲਦਾ।
ਟਿਕਟ ਉਸਨੇ ਬੁੱਕ ਨਹੀਂ ਕਰਵਾਈ ਸੀ, ਪਰ ਪੁਲਿਸ ਦੀ ਜਾਂਚ ਦੌਰਾਨ ਇਹ ਸਪਸ਼ਟ ਹੋਇਆ ਕਿ ਕੋਈ ਬਹੁਤ ਹੀ ਨਜ਼ਦੀਕੀ ਜਾਣਕਾਰ ਹੋਵੇਗਾ। ਪੁਲਿਸ ਨੇ ਜਦੋਂ ਦੂਜੇ ਗੁਆਂਢੀ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਨੂੰ ਬਾਅਦ ਵਿੱਚ ਛੱਡ ਦਿੱਤਾ ਗਿਆ ਸੀ, ਉਸ ਨਾਲ ਕੋਈ ਕਾਮਯਾਬੀ ਨਹੀਂ ਮਿਲੀ, ਪਰ ਉਸ ਨਾਲ ਅਤੇ ਹੋਰ ਦੋਸਤਾਂ ਨਾਲ ਗੱਲਬਾਤ ਵਿੱਚ ਪਤਾ ਲੱਗਿਆ ਕਿ ਅੰਕੁਰ ਪ੍ਰੀਤੀ ਤੋਂ ਜਲਦਾ ਸੀ। ਹੁਣ ਸਵਾਲ ਇਹ ਹੈ ਕਿ ਤੇਈ ਸਾਲ ਦੀ ਪ੍ਰੀਤੀ ਉੱਤੇ ਐਸਿਡ ਕਿਉਂ ਸੁੱਟਿਆ, ਜਿਸ ਦੇ ਘਰ ਆਉਣਾ ਜਾਣਾ ਅਤੇ ਜਿਸ ਨਾਲ ਦੋਸਤੀ ਸੀ। ਅੰਕੁਰ ਨੇ ਆਪਣੀ ਕਹਾਣੀ ਵੀ ਦੱਸੀ। ਉਹ ਵੀ ਐਗਜ਼ਾਮ ਦੀ ਤਿਆਰੀ ਕਰ ਰਿਹਾ ਸੀ ਅਤੇ ਪੜ੍ਹਾਈ ਦੀ ਉਮਰ ਸੀ। ਪ੍ਰੀਤੀ ਵੀ ਪੜ੍ਹਾਈ ਕਰ ਰਹੀ ਸੀ। ਦੋਹਾਂ ਦੀ ਉਮਰ ਲਗਭਗ ਇੱਕ ਜਿਹੀ ਸੀ। ਦੋਵੇਂ ਇੱਕ ਹੀ ਮੁਹੱਲੇ ਵਿੱਚ ਰਹਿੰਦੇ ਸੀ। ਸਕੂਲਿੰਗ ਵੀ ਇਕੱਠੀ ਹੋਈ ਸੀ, ਹਾਲਾਂਕਿ ਵੱਖ-ਵੱਖ ਸਕੂਲਾਂ ਵਿੱਚ ਸੀ, ਪਰ ਦੋਹਾਂ ਦੇ ਘਰ ਵਾਲਿਆਂ ਦਾ ਇੱਕ ਦੂਜੇ ਦੇ ਘਰ ਵੀ ਆਉਣਾ ਜਾਣਾ ਸੀ। ਪ੍ਰੀਤੀ ਪੜ੍ਹਾਈ ਵਿੱਚ ਬਹੁਤ ਤੇਜ਼ ਸੀ, ਜਦਕਿ ਅੰਕੁਰ ਇੰਨਾ ਤੇਜ਼ ਨਹੀਂ ਸੀ। ਕਈ ਵਾਰ ਉਸ ਨੂੰ ਤਾਨਾ ਮਿਲਦਾ ਸੀ ਕਿ ਦੇਖੋ, ਪ੍ਰੀਤੀ ਕਿੰਨੀ ਚੰਗੀ ਪੜ੍ਹਾਈ ਕਰ ਰਹੀ ਹੈ ਅਤੇ ਉਸਨੇ ਐਗਜ਼ਾਮ ਪਾਸ ਕਰ ਲਿਆ ਹੈ। ਇਹ ਗੱਲ ਅੰਕੁਰ ਨੂੰ ਬਹੁਤ ਬੁਰੀ ਲੱਗਦੀ ਸੀ। ਉਸ ਨੂੰ ਲੱਗਦਾ ਸੀ ਕਿ ਪ੍ਰੀਤੀ ਮੇਰੇ ਤੋਂ ਅੱਗੇ ਕਿਵੇਂ ਨਿਕਲ ਸਕਦੀ ਹੈ। ਇਸ ਜਲਨ ਨਾਲ ਅੰਕੁਰ ਦੇ ਦਿਲ ਵਿੱਚ ਇਹ ਚੀਜ਼ ਘਰ ਕਰ ਗਈ ਕਿ ਪ੍ਰੀਤੀ ਦੀਆਂ ਚੰਗਿਆਈਆਂ ਦੇ ਕਾਰਨ ਉਸ ਨੂੰ ਸਦਾ ਤਾਨੇ ਮਿਲਦੇ ਰਹੇ ਅਤੇ ਇਸੇ ਜਲਨ ਵਿੱਚ ਉਸਨੇ ਸੋਚਿਆ ਕਿ ਪ੍ਰੀਤੀ ਨੂੰ ਸਬਕ ਸਿਖਾਉਣਾ ਚਾਹੀਦਾ ਹੈ। ਕਿਸਮਤ ਦੀ ਗੱਲ ਇਹ ਸੀ ਕਿ ਉਸ ਸਮੇਂ ਏਅਰ ਫੋਰਸ ਵਿੱਚ ਨਰਸ ਦਾ ਐਗਜ਼ਾਮ ਸੀ। ਪ੍ਰੀਤੀ ਨੇ ਉਸ ਦਾ ਨਤੀਜਾ ਪਾਸ ਕਰ ਲਿਆ ਅਤੇ ਨੌਕਰੀ ਲੱਗ ਗਈ। ਇਸ ਨਾਲ ਅੰਕੁਰ ਨੂੰ ਫਿਰ ਤਾਨਾ ਮਿਲਿਆ ਅਤੇ ਇਸ ਵਾਰ ਗਹਿਰਾ ਜ਼ਖਮ ਲੱਗਾ, ਕਿਉਂਕਿ ਹੁਣ ਪੜ੍ਹਾਈ ਅਤੇ ਅੰਕਾਂ ਦੀ ਗੱਲ ਨਹੀਂ ਸੀ, ਬਲਕਿ ਪ੍ਰੀਤੀ ਦੀ ਸਫਲਤਾ ਦੀ ਸੀ। ਹੁਣ ਜਦੋਂ ਨੌਕਰੀ ਦੀ ਗੱਲ ਆ ਗਈ ਸੀ, ਅੰਕੁਰ ਨੂੰ ਕੰਪੀਟੀਟਿਵ ਐਗਜ਼ਾਮ ਵਿੱਚ ਸਫਲਤਾ ਨਹੀਂ ਮਿਲ ਰਹੀ ਸੀ। ਪ੍ਰੀਤੀ ਨੂੰ ਸਫਲਤਾ ਮਿਲੀ ਸੀ। ਇਸ ਸਥਿਤੀ ਵਿੱਚ ਉਸ ਦੀ ਜਲਨ ਬਹੁਤ ਵੱਧ ਗਈ। ਉਸਨੇ ਤੈਅ ਕੀਤਾ ਕਿ ਪ੍ਰੀਤੀ ਦਾ ਚਿਹਰਾ ਵਿਗਾੜ ਦੇਵੇਗਾ ਤਾਂ ਜੋ ਉਹ ਨੌਕਰੀ ਦੇ ਲਾਇਕ ਨਾ ਰਹੇ ਅਤੇ ਲੋਕ ਉਸ ਦੀ ਤਾਰੀਫ ਨਾ ਕਰਨ। ਇਸ ਜਲਨ ਦੇ ਕਾਰਨ ਉਸਨੇ ਇੱਕ ਪੂਰੀ ਸਾਜ਼ਿਸ਼ ਰਚੀ। ਉਸਨੂੰ ਪਤਾ ਸੀ ਕਿ ਪ੍ਰੀਤੀ ਮੁੰਬਈ ਜਾ ਰਹੀ ਹੈ। ਉਸਨੇ ਐਸਿਡ ਖਰੀਦਿਆ ਅਤੇ ਫਿਰ ਟ੍ਰੇਨ ਵਿੱਚ ਸੋਲਾਂ ਘੰਟੇ ਦਾ ਸਫ਼ਰ ਕਰਦੇ ਹੋਏ ਪ੍ਰੀਤੀ ਦਾ ਪਿੱਛਾ ਕੀਤਾ। ਮੌਕਾ ਮਿਲਣ ਉੱਤੇ ਐਸਿਡ ਸੁੱਟ ਕੇ ਉਹ ਅਗਲੀ ਟ੍ਰੇਨ ਰਾਹੀਂ ਦਿੱਲੀ ਵਾਪਸ ਆ ਗਿਆ। ਉਸ ਦੀ ਗ੍ਰਿਫਤਾਰੀ ਹੋ ਗਈ। ਗ੍ਰਿਫਤਾਰੀ ਦੇ ਬਾਅਦ ਮੁੰਬਈ ਦੇ ਕੋਰਟ ਵਿੱਚ ਇਹ ਮਾਮਲਾ ਚੱਲਿਆ। ਇਸ ਮਾਮਲੇ ਦੀ ਸੁਣਵਾਈ ਸਪੈਸ਼ਲ ਔਰਤਾਂ ਦੇ ਕੋਰਟ ਵਿੱਚ ਹੋਈ। ਜੱਜ ਏ ਐਸ ਛਿੰਦੇ ਨੇ ਫੈਸਲਾ ਸੁਣਾਇਆ ਅਤੇ ਇਹ ਫੈਸਲਾ ਦੋ ਹਜ਼ਾਰ ਸੋਲਾਂ ਵਿੱਚ ਆਇਆ, ਦੋ ਹਜ਼ਾਰ ਤੇਰਾਂ ਦੇ ਇੰਸੀਡੈਂਟ ਤੋਂ ਤਿੰਨ ਸਾਲ ਬਾਅਦ। ਇਹ ਇੱਕ ਲੈਂਡਮਾਰਕ ਫੈਸਲਾ ਸੀ।
ਭਾਰਤ ਵਿੱਚ ਇਹ ਪਹਿਲਾ ਅਜਿਹਾ ਫੈਸਲਾ ਸੀ ਇਹ ਇੱਕ ਅਜਿਹਾ ਫੈਸਲਾ ਸੀ ਕਿਸੇ ਐਸਿਡ ਅਟੈਕ ਦੇ ਮੁਜਰਿਮ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਕੋਰਟ ਨੇ ਕਿਹਾ ਕਿ ਅਜਿਹਾ ਐਸਿਡ ਅਟੈਕ ਕੇਸ ਪਹਿਲਾਂ ਕਦੇ ਨਹੀਂ ਦੇਖਿਆ ਗਿਆ। ਕੋਰਟ ਨੇ ਮੰਨਿਆ ਕਿ ਇਸ ਮਾਮਲੇ ਵਿੱਚ ਇਹ ਸਜ਼ਾ ਹੀ ਸਹੀ ਹੈ ਅਤੇ ਇਸ ਤੋਂ ਘੱਟ ਸਜ਼ਾ ਨਾਇਨਸਾਫ਼ੀ ਹੋਵੇਗੀ। ਇਸ ਲਈ ਅੰਕੁਰ ਨੂੰ ਸਜ਼ਾ ਮਿਲਣੀ ਚਾਹੀਦੀ ਸੀ ਅਤੇ ਸਪੈਸ਼ਲ ਔਰਤਾਂ ਦੇ ਕੋਰਟ ਨੇ ਇਹ ਫੈਸਲਾ ਦੋ ਹਜ਼ਾਰ ਸੋਲਾਂ ਵਿੱਚ ਸੁਣਾਇਆ। ਇਹ ਭਾਰਤ ਵਿੱਚ ਪਹਿਲੀ ਵਾਰ ਸੀ ਕਿ ਐਸਿਡ ਅਟੈਕ ਦੇ ਮਾਮਲੇ ਵਿੱਚ ਕਿਸੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਦੁਨੀਆ ਵਿੱਚ ਬੰਗਲਾਦੇਸ਼ ਦੇ ਇਲਾਵਾ ਕੋਈ ਹੋਰ ਦੇਸ਼ ਨਹੀਂ ਹੈ ਜਿੱਥੇ ਐਸਿਡ ਅਟੈਕ ਲਈ ਸਜ਼ਾਏ ਮੌਤ ਦਾ ਪ੍ਰਾਵਧਾਨ ਹੈ। ਭਾਰਤ ਦੁਨੀਆ ਵਿੱਚ ਦੂਜਾ ਦੇਸ਼ ਹੈ ਜਿੱਥੇ ਐਸਿਡ ਅਟੈਕ ਲਈ ਮੌਤ ਦੀ ਸਜ਼ਾ ਦਿੱਤੀ ਗਈ ਹੈ। ਬਾਕੀ ਹੋਰ ਕਿਸੇ ਦੇਸ਼ ਵਿੱਚ ਐਸਿਡ ਅਟੈਕ ਲਈ ਇੰਨੀ ਖਾਸ ਸਜ਼ਾ ਨਹੀਂ ਹੈ। ਇਸ ਮਾਮਲੇ ਵਿੱਚ ਜੋ ਦੋ ਗਵਾਹ ਸਨ, ਦੋ ਪੈਸੇਂਜਰ ਜਿਨ੍ਹਾਂ ਉੱਤੇ ਤੇਜ਼ਾਬ ਦੇ ਛਿੱਟੇ ਪਏ ਸਨ, ਉਹਨਾਂ ਦੇ ਇਲਾਵਾ ਟ੍ਰੇਨ ਵਿੱਚ ਸਫ਼ਰ ਕਰਦੇ ਹੋਏ ਕੁਝ ਹੋਰ ਯਾਤਰੀਆਂ ਨੇ ਵੀ ਗਵਾਹੀ ਦਿੱਤੀ। ਮੀਡੀਆ ਵਿੱਚ ਖਬਰਾਂ ਆਉਣ ਤੋਂ ਬਾਅਦ ਉਹਨਾਂ ਨੇ ਇਸ ਘਟਨਾ ਦੀ ਪਹਿਚਾਣ ਕੀਤੀ। ਤੇਜ਼ਾਬ ਦੇ ਦੌਰਾਨ ਖੁਦ ਅੰਕੁਰ ਦੇ ਹੱਥ ਵੀ ਜ਼ਖਮੀ ਹੋ ਗਏ ਸਨ, ਉਹ ਵੀ ਸਬੂਤ ਸੀ, ਬਾਕੀ ਹੋਰ ਗਵਾਹ ਵੀ ਸਨ। ਜੱਜ ਨੇ ਸਜ਼ਾ ਦਿੰਦੇ ਜੋ ਕੁਝ ਲਿਖਿਆ ਸੀ ਉਸ ਵਿੱਚ ਇਹ ਦੱਸਿਆ ਗਿਆ ਸੀ ਕਿ ਪ੍ਰੀਤੀ ਤੀਹ ਦਿਨ ਸਿਰਫ ਇਸ ਲਈ ਜ਼ਿੰਦਾ ਰਹੀ ਕਿਉਂਕਿ ਉਸ ਨੂੰ ਪਤਾ ਹੀ ਨਹੀਂ ਸੀ ਕਿ ਉਹ ਕਿਵੇਂ ਦੀ ਦਿਖ ਰਹੀ ਹੈ, ਉਸ ਦਾ ਚਿਹਰਾ ਹੁਣ ਕਿਵੇਂ ਹੈ। ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਸ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਵੇਗੀ ਜਾਂ ਨਹੀਂ। ਉਸ ਦਾ ਚਿਹਰਾ ਅਜਿਹਾ ਹੋ ਗਿਆ ਸੀ ਕਿ ਖੁਦ ਘਰ ਵਾਲੇ ਜਾਂ ਮਾਂ-ਬਾਪ ਦੇਖਦੇ ਤਾਂ ਡਰ ਜਾਂਦੇ ਜੇਕਰ ਇਹ ਅਸਲੀਅਤ ਉਸਦੇ ਸਾਹਮਣੇ ਆ ਜਾਂਦੀ। ਕੋਈ ਸ਼ੀਸ਼ਾ ਉਸਦੇ ਸਾਹਮਣੇ ਰੱਖ ਦਿੰਦਾ, ਥੋੜ੍ਹੀ ਬਹੁਤੀ ਰੋਸ਼ਨੀ ਉਸਦੀਆਂ ਅੱਖਾਂ ਦੀ ਵਾਪਸ ਆ ਜਾਂਦੀ। ਜੇ ਉਹ ਦੇਖਦੀ ਤਾਂ ਸ਼ਾਇਦ ਤੀਹ ਦਿਨਾਂ ਤੱਕ ਜ਼ਿੰਦਾ ਨਾ ਰਹਿੰਦੀ, ਉਹ ਪਹਿਲੇ ਹੀ ਦਿਨ ਮਰ ਜਾਂਦੀ, ਇਹ ਜੱਜ ਨੇ ਆਪਣੇ ਫੈਸਲੇ ਵਿੱਚ ਕਿਹਾ। ਜੱਜ ਨੇ ਇਹ ਵੀ ਕਿਹਾ ਕਿ ਜੋ ਐਸਿਡ ਅਟੈਕ ਹੈ, ਉਹਨਾਂ ਦੀ ਨਜ਼ਰ ਵਿੱਚ ਇਹ ਰੇਪ ਤੋਂ ਵੀ ਜ਼ਿਆਦਾ ਵੱਡਾ ਕ੍ਰਾਈਮ ਹੈ। ਜੋ ਰੇਪ ਵਿਕਟਮ ਹੈ, ਜਦੋਂ ਰੇਪ ਹੁੰਦਾ ਹੈ ਉਸਦੀ ਆਤਮਾ ਮਾਰੀ ਜਾਂਦੀ ਹੈ, ਉਸਦੀ ਆਤਮਾ ਨੂੰ ਕੁਚਲਿਆ ਜਾਂਦਾ ਹੈ, ਉਸ ਨੂੰ ਸਮਝਾ ਬੁਝਾ ਕੇ ਅਲੱਗ ਰੱਖ ਕੇ ਦੇਖਭਾਲ ਕਰਕੇ ਉਸ ਨੂੰ ਵਾਪਸ ਜ਼ਿੰਦਗੀ ਦੀ ਪਟੜੀ ਤੇ ਲਿਆਇਆ ਜਾਂਦਾ ਹੈ। ਦੇਸ਼ ਵਿੱਚ ਅਜਿਹੇ ਬਹੁਤ ਰੇਪ ਵਿਕਟਮ ਹਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੁਬਾਰਾ ਨਵੇਂ ਸਿਰੇ ਤੋਂ ਸ਼ੁਰੂ ਕੀਤੀ। ਇੱਕ ਐਸਿਡ ਅਟੈਕ ਵਿਕਟਮ ਨੂੰ ਆਪਣੀ ਉਸੇ ਬੋਡੀ, ਉਸੇ ਚਿਹਰੇ ਨਾਲ ਵਾਪਸ ਉਸੇ ਦੁਨੀਆ ਵਿੱਚ ਰਹਿਣਾ ਬਹੁਤ ਮੁਸ਼ਕਿਲ ਕੰਮ ਹੈ। ਇਸ ਲਈ ਉਹਨਾਂ ਦਾ ਕਹਿਣਾ ਸੀ ਕਿ ਰੇਪ ਨਾਲੋਂ ਜ਼ਿਆਦਾ ਐਸਿਡ ਅਟੈਕ ਜ਼ਿਆਦਾ ਵੱਡਾ ਕ੍ਰਾਈਮ ਹੈ। ਜੱਜ ਦਾ ਇਹ ਕਹਿਣਾ ਸੀ ਕਿ ਜੇ ਪ੍ਰੀਤੀ ਨੂੰ ਇੱਕ ਵੀ ਝਲਕ ਆਪਣੇ ਚਿਹਰੇ ਦੀ ਜਾਂ ਬਾਕੀ ਚੀਜ਼ਾਂ ਦੀ ਦਿਖ ਜਾਂਦੀ ਤਾਂ ਉਹ ਕਦੇ ਵੀ ਜ਼ਿੰਦਾ ਨਾ ਰਹਿੰਦੀ।
ਤੀਹ ਦਿਨ ਉਸਨੇ ਇਸ ਭਰਮ ਵਿੱਚ ਗੁਜ਼ਾਰ ਦਿੱਤੇ ਕਿ ਉਹ ਠੀਕ ਹੋ ਜਾਵੇਗੀ, ਉਸਦਾ ਚਿਹਰਾ ਠੀਕ ਹੈ। ਉਸਦੀ ਜਦੋਂ ਮੌਤ ਹੋਈ ਸੀ, ਮਲਟੀ ਆਰਗਨ ਫੇਲ ਹੋਣ ਦੀ ਵਜ੍ਹਾ ਨਾਲ ਹੋਈ ਸੀ। ਉਸਦਾ ਦਿਲ, ਲੀਵਰ, ਗੁਰਦੇ ਜੋ ਵੀ ਜ਼ਿੰਦਾ ਰਹਿਣ ਲਈ ਸਾਡੇ ਜ਼ਰੂਰੀ ਪਾਰਟ ਹਨ, ਇਸ ਐਸਿਡ ਨੇ ਉਹਨਾਂ ਉੱਪਰ ਹਮਲਾ ਕਰ ਦਿੱਤਾ ਸੀ। ਬਹੁਤ ਜ਼ਿਆਦਾ ਮਾਤਰਾ ਵਿੱਚ ਉਹ ਐਸਿਡ ਸੁੱਟਿਆ ਗਿਆ ਸੀ, ਉਸਦੀ ਵਜ੍ਹਾ ਨਾਲ ਬਹੁਤ ਨੁਕਸਾਨ ਹੋ ਗਿਆ ਸੀ। ਇਹ ਦੇਸ਼ ਦਾ ਪਹਿਲਾ ਤੇ ਇੱਕਮਾਤਰ ਮਾਮਲਾ ਹੈ ਜਿੱਥੇ ਐਸਿਡ ਅਟੈਕ ਲਈ ਮੌਤ ਦੀ ਸਜ਼ਾ ਦਿੱਤੀ ਗਈ ਹੈ। ਦੋਸਤੋ, ਤੁਹਾਨੂੰ ਸਾਡੀ ਕਹਾਣੀ ਕਿਵੇਂ ਲੱਗੀ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ।